ਅਨਿਵਾਹੇ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜੀ ਸੰਦੇ ਜੀ ਕੱਲ ਜਿਹੜੀ ਇੱਕ ਵੀਡੀਓ ਤੇ ਵੀਰ ਗੋਪੀ ਲੋਕੀਆਂ ਨੇ ਕੋਲੋਂ ਕੱਲ ਤਕਰੀਬਨ ਆਪਣੇ ਪਿੰਡ ਤੋਂ ਪੈ ਗਈ ਆ ਤੇ ਉਹ ਵੀਡੀਓ ਗੁਲਾਬ ਸਿੱਧੂ ਦੇ ਖਿਲਾਫ ਸੀਗੀ ਉਹਦੇ ਵਿੱਚ ਕਾਫੀ ਮੰਦਾ ਚੰਗਾ ਗੁਲਾਬ ਦਾ ਨਾਮ ਲੈ ਕੇ ਉਹ ਇਹਨੂੰ ਕੌਲਾਂ ਕਰ ਰਹੀ ਆ ਸਿਰਾ ਤੇ ਇੰਨੇ ਸਮਝਿਆ ਵੀ ਗੁਲਾਬ ਨੇ ਹੀ ਕੌਲ ਕੀਤੀ ਆ ਪਰ ਉਹ ਆਪਾਂ ਸਾਰੇ ਇੱਥੇ ਬੈਠ ਕੇ ਗੁਲਾਬਨਾ ਵੀ ਗੱਲ ਹੋਈ ਕੋਈ ਉਹਨੇ ਗਾਲ ਨਾ ਉਹ ਕੱਢ ਸਕਦਾ ਨਾ ਉਹਦਾ ਏਦਾਂ ਦਾ ਕਰਤਾਰ ਜਿਹੜੇ ਉਹ ਲਫਜ਼ ਬੋਲੇਗਾ ਉਹ ਇਹੋ ਜਿਹੇ ਕਰਤਾਰ ਦਾ ਇਨਸਾਨ ਨਹੀਂ ਹੈਗਾ ਤੇ ਬਾਕੀ ਮੈਂ ਗੁਰਪੀ ਨੂੰ ਵੀ ਕੀਤੀ ਇਹਨੇ ਮਿਲਿਆ ਵੀ ਮੈਂ ਇਹਨੂੰ ਵੀ ਪੁੱਛਿਆ ਮੈਂ ਕਿ ਤੈਨੂੰ ਲੱਗਦਾ ਵੀ ਉਹ ਕੱਢ ਸਕਦਾ ਗਾਲ ਇਹਦੇ ਕੋਈ ਕਾਲੀ-ਕਾਲੀ ਜਿਹੜਾ ਉਹ ਹੋ ਗਈ ਆ ਬਾਕੀ ਇਹ ਵੀਰ ਆਪ ਆਪਣੇ ਮੂੰਹੋਂ ਦੱਸੂਗਾ ਨਹੀਂ ਬਿਲਕੁਲ ਮੈਂ ਥੋੜੀ ਚਲੋ ਕਾਲੀ ਕਰ ਲਈ ਉਹ ਅਲੱਗ ਗੱਲ ਹੋਗਾ ਤੇ ਜਦੋਂ ਕਿਸੇ ਦੀ ਫੈਮਲੀ ਨੂੰ ਕੋਈ ਗਾਲਾਂ ਕੱਢਦਾ ਆ ਆਬਸਲੀ ਤੁਸੀਂ ਵੀ ਗਰਮ ਹੋ ਜੂਗੇ ਬਟ ਥੋੜੀ ਜਿਹੀ ਇਹ ਸੀ ਕਿ ਤੇ ਮੈਂ ਵੈਰੀਫਾਈ ਨਹੀਂ ਕੀਤਾ ਕਿ ਮੈਂ ਤਾਂ ਬਹੁਤ ਆ ਫੋਨ ਲਾਉਂਦਾ ਗਰਮ ਗਰਮ ਚੱਲੇ ਆ ਥੋੜਾ ਜਿਹਾ ਮਾਹੌਲ ਹੈ ਨਾ ਕਿਉਂਕਿ ਗੁੱਸਾ ਚੜ ਗਿਆ ਸੀਗਾ ਤੇ ਬਾਕੀ ਗੱਲ ਇਹ ਆ ਤੇ ਸਾਰਾ ਪਾਈ ਨੇ ਹੁਣ ਵੈਰੀਫਾਈ ਕੀਤਾ ਆ ਉਹ ਗੁਲਾਬ ਦੀ ਆਵਾਜ਼ ਨਹੀਂ ਸੀਗੀ ਤੇ ਉਹ ਗੁਲਾਬ ਨੇ ਕੋਈ ਗਾਲਾਂ ਨਹੀਂ ਕੱਢੀਆਂ ਗੁਲਾਬ ਦਾ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਚੁੰਟੀ ਢੱਲੋ ਜੂਗੀ ਆਪਣਾ ਭਰਾ ਤੇ ਉਹਦਾ ਵੀ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਚੁੰਟੀ ਦੇ ਨਾਮ ਤੋਂ ਕੋ ਕੋਲਾ ਕੋਈ ਹੋਰ ਬੰਦਾ ਕਰ ਰਿਹਾ ਆ ਹੁਣ 28 27 ਤਰੀਕ ਤੋਂ ਲੈ ਕੇ ਅੱਜ ਕੱਲੀ ਹੋ ਚੁਈ ਆ ਇੰਨੇ ਦਿਨਾਂ ਦੇ ਵਿੱਚ ਇੰਗੀਆਂ ਕੋਲਾ ਆਈਆਂ ਤੋਂ ਇੰਗੀਆਂ ਵੀਡੀਓ ਬਣਾਈਆਂ ਜੋ ਕਿ ਮੈਂ ਭਾਈ ਤੋਂ ਵੀ ਦਿਖਾਈਆਂ ਆ ਨੂੰ ਭਾਈ ਆਪਣੇ ਬੈਠੇ ਆ ਤੇ ਚਲੋ ਗੱਲ ਮੁੱਕਦੀ ਇੱਥੇ ਉਹ ਗੁਲਾਬ ਬਾਈ ਨਹੀਂ ਸੀਗਾ ਤੇ ਗੁਲਾਬ ਬਾਈ ਦਾ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਮੈਨੂੰ ਗੁਲਾਬ ਬਾਈ ਦਾ ਕੋਈ ਪ੍ਰੋਬਲਮ ਨਹੀਂ ਹੈ ਕਿ ਗਰਾਭ ਬਈ ਕੈਂਡਵਾ ਆਪਾਂ ਪਹਿਲਾਂ ਵੀ ਭਰਾ ਪਰ ਨਾਲ ਬੱਤੇ ਜਾਏ ਆਪਾਂ ਵਾਰ-ਵਾਰ ਝੋਟੀ ਦਾ ਨਾਮ ਲੈ ਕੇ ਝੋਟੀ ਦਾ ਨਾਮ ਲੈ ਕੇ ਮੈਂ ਗਰਾਭ ਦਾ ਪੀ.ਓ. ਦਾ ਵੀ ਮੈਂ ਤੁਹਾਨੂੰ ਤਾਂ ਕਰਦਾਂ ਮਾਰਦਾਂ ਦਾ ਮੈਂ ਆ ਕਰਦਾਂ ਜੇ ਜੋ ਵੀ ਉਹਨੇ ਕਿਸੇ ਦੀ ਚਾਤ ਖਰਾਬ ਹੀ ਬੋਲਿਆ ਉਹ ਪਰ ਉਹਨਾਂ ਸਾਡੀ ਗੱਲ ਹੋਈ ਆ ਝੋਟੀ ਨਾ ਉਹਦੀ ਆਵਾਜ਼ ਸੀ ਉਹਨਾਂ ਵੀਡੀਓ ਕਾਲ ਵੀ ਹੋਈ ਆ ਸਾਡੀ ਗੱਲ ਬਿਲਕੁਲ ਕਲੀਅਰ ਹੋ ਗਈ ਆ ਉਹ ਬੰਤੇ ਨਹੀਂ ਸੀ ਤੇ ਕੋਈ ਸ਼ਰਾਰਤੀ ਆਂਸਰ ਹੈ ਜਿਹੜੇ ਉਹਨਾਂ ਨੂੰ ਸ਼ਬੀ ਖਰਾਬ ਕਰਨਾ ਚਾਹਿਆ ਪਾਜੀ ਤੇ ਬਾਕੀ ਹੁਣ ਆਪਣਾ ਉੱਲਾਬ ਬਾਈ ਨਾਲ ਸਾਡਾ ਕੋਈ ਨੋਲਾ ਨਹੀਂ ਗਾ ਆਪਣਾ ਭਰਾ ਆ ਬਿੱਤਾ ਜੋ ਵੀ ਸ਼ਬੀ ਖਰਾਬ ਕਰੇ ਸਾਰਾ ਪੁਨਾ ਚਿਆ ਗਿਆ ਸੁਣ ਬਿਲਕੁਲ ਬਿਲਕੁਲ ਖਲਾਬ ਬਾਈ ਦੇ ਥਾਪੀ ਹੋ ਗਿਆ ਆਪਣਾ ਭਰਾ ਗਲਤ ਇਹ ਕਰਦੇ ਗੁੱਪੀ ਪਤਾ ਕਿ ਸੋਨ ਗਲਤੀ ਕਾਲੀ ਤਾਂ ਹੋਈ ਆ ਇਹ ਆਪਾਂ ਕਾਲੀ ਮਿਸਟੇਕ ਤਾਂ ਹੋ ਗਈ ਆ ਮਿਸਟੇਕ ਮਿਸਟੇਕ ਬਾਈ ਇਦਾਂ ਆ ਜੇ ਕੋਈ ਕਿ ਜਦੋਂ ਉਹ ਕਲੀਅਰ ਕਰ ਲੈਂਦੇ ਆ ਭੋਗਾ ਜੀ ਹਾਂ ਆਪਣੀ ਕਲੀਅਰ ਤੈਨੂੰ ਕਰ ਲੈਣੀ ਚਾਹੀਦੀ ਸੀ ਆਪੇ ਹੀ ਨਾ ਹੁੰਦਾ ਨਾ ਇਹ ਕੰਮ ਹੋਣਾ ਹੀ ਨਹੀਂ ਸੀ ਤੇ ਇਤੋਂ ਵੀਰ ਤੋਂ ਚਲੋ ਇਹ ਚੀਜ਼ ਨੂੰ ਆਪਾਂ ਮੰਨਦਾ ਵੀ ਮੇਥੋਂ ਹੋਈ ਆ ਉਹ ਮੰਨਣੀ ਪੈਣੀ ਹੈ ਕਿਉਂਕਿ ਕੋਈ ਆਪਾਂ ਕੇ ਹੀ ਹੋਈ ਆ ਆਪਾਂ ਜੇ ਕਲੀਅਰ ਕਰ ਲਾਂਦੇ ਤਾਂ ਸਭ ਕੁਝ ਸੋਲਵ ਸੀਗਾ ਸਾਡੇ ਏਰੀਏ ਦਾ ਸ਼ਾਰਕਪੁਰ ਦਾ ਆਈ ਦਾ ਮਾਣ ਕਰਦੇ ਆ ਨਾ ਗਾਣੇ ਜਿਹੜੇ ਗਾਏ ਮੈਂ ਇਹਨੂੰ ਦੱਸਿਆ ਵੀ ਆ ਤੇਰੇ ਗਾਣੇ ਸੁਣਦੇ ਆ ਆਪਾਂ ਵਧੀਆ ਕਰਤਾਰ ਨੂੰ ਲੈ ਕੇ ਰੱਖੀਏ ਲੋਕ ਕੀ ਸਾਰੀ ਸੰਗਤਾਂ ਤੇਰੇ ਪਿੱਛੇ ਤੇ ਰਿਹੱਤ ਤੇ ਵਧੀਆ ਵੀ ਹਾਂ ਵਧੀਆ ਤੇ ਇਸ ਕਰਕੇ ਵਧੀਆ ਕਰਦਾਰ ਰੱਖਾ ਮਾਰੇ ਦੀ ਕਿਰਤ ਵਧੀਆ ਤੁਹਾਡੇ ਫੈਨ ਹੈ ਜੀ ਜੋ ਤੁਸੀਂ ਕੰਮ ਕਰਦੇ ਹੋ ਕਿਸੇ ਨੇ ਕਰਨਾ ਹੀ ਨਹੀਂ ਚਲੋ ਜੀ ਇਹ ਤਾਂ ਪ੍ਰਮਾਣਨਾ ਬਾਕੀ ਕੋਈ ਵੀ ਬਹੁਤ ਵਧੀਆ ਗੋਪੀ ਤੇਰੇ ਗਾਣੇ ਜਿਹਨੂੰ ਗਾਏ ਸੀ ਮੈਨੂੰ ਨਹੀਂ ਸੀ ਪਤਾ ਇਦਾਂ ਦੇ ਟਾਈਮ ਤੇ ਆਪਾਂ ਚਲ ਠੀਕ ਆ ਕੋਈ ਗੱਲ ਨਹੀਂ ਸਾਰਾ ਸੰਗਤਾਂ ਨੂੰ ਵੀ ਬੇਨਤੀ ਹੈ ਕਲੀਅਰ ਥੁਰ ਕਰ ਲਿਆ ਕੋਮੈਂਟ ਮਾਰਾ ਮਾਰ ਰਿਹਾ ਤੁਚੰਗਾ ਮਾਰ ਰਿਹਾ ਕੋਈ ਹਨਾ ਆਪਾਂ ਟੇਅਰ ਕਰ ਲਈਏ ਚੀਜ਼ ਉਹ ਵੀ ਵਾਕਈ ਯਾਰੀ ਗੱਲ ਹੈਗੀ ਹੈ ਇਸ ਕਰਕੇ ਧੰਨਵਾਦ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ